ਪੰਦਰਾਂ ਦਿਨ ਕਰ ਲਾਂਗੇ, ਪੰਦਰਾਂ ਦੇ ਵੀ ਵੀਹ ਕਰ ਲਾਂਗੇ ਪਹਿਲਾਂ।
ਇਹ ਆ ਕਿ ਅੱਜ ਤੋਂ ਪੰਦਰਾਂ ਦਿਨਾਂ ਬਾਅਦ ਇਹਨਾਂ ਦੇ ਹੱਕ ਦਾ ਫੈਸਲਾ ਹੋਵੇਗਾ ਜਾਂ ਇਹ ਸਾਰੀਆਂ ਜ਼ੁਬਾਨੀ ਗੱਲਾਂ ਰਹਿ ਜਾਣਗੀਆਂ?
ਕੋਈ ਗੱਲ ਨਹੀਂ, ਪੰਦਰਾਂ ਦਿਨਾਂ ਨੂੰ ਅਸੀਂ ਫੇਰ ਆ ਜਾਂਗੇ।
ਦੇਖਦੇ ਆਂ ਵੀ ਪੰਦਰਾਂ ਦਿਨਾਂ ਦੇ ਵਿੱਚ ਕੀ ਕਰਦੇ ਨੇ। ਨਹੀਂ, ਕਿਉਂਕਿ ਇਹਨਾਂ ਦੀਆਂ ਚੋਣਾਂ ਨਾ ਖਰਾਬ ਹੋ ਜਾਣ ਤਾਂ ਸਾਨੂੰ ਟਾਈਮ ਦੇ ਗਏ, ਪਰ ਇਹ ਝੰਡੇ ਦੀ ਤੇ ਕਿਰਤੀ ਲੋਕਾਂ ਦੀ ਦਾਬ ਕਰਕੇ ਉਰੇ ਆਇਆਗਾ।
ਆ ਵੀ ਨੇਗੇ ਭੁੱਖਣ ਭਾਣੇ ਬੈਠਦੇ ਹੈਗੇ, ਵੀ ਮੈਨੂੰ ਵੀ ਬਹੁਤ ਦੁੱਖ ਹੁੰਦਾ ਵੀ ਜਦ
ਅਸੀਂ ਆਪ ਜਗੀਰ ਜੀਰੀ ਲਗਾ ਕੇ ਆਏ ਆ ਇਹਨਾਂ ਦੀ।
ਇਹਦੀ ਕਿ ਉਹਨੇ ਇੰਨਾ ਗੁੰਡਾ ਰਾਜ ਸਾਡੇ ਪਿੰਡ 'ਚ ਫੈਲਾਇਆ ਹੋਇਆਗਾ।
ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਨਾਲ ਖੜਾਂਗੇ। ਜੇ ਇਹਨਾਂ ਨੇ
ਤਾਂ ਉਹਨਾਂ ਨੇ ਉਹ ਉਸ ਬੰਦੇ ਉਸ ਬੰਦਿਆਂ ਤੇ ਵੀ ਉਹਨਾਂ ਨੇ ਪਰਚੇ ਕਰਵਾਏ ਹੈਗੇ।
ਹਾਜ਼ਰ ਲੱਗਾਂਗੇ, ਨਾਲ ਬੱਚੀ ਦੇ ਅਸੀਂ ਖੜਾਂਗੇ।
ਉਹਨਾਂ ਨੂੰ ਪਤਾ ਕਿ ਇਹ ਪਰਿਵਾਰਾਂ ਧੱਕੇਸ਼ਾਹੀ ਹੋ ਰਹੀ ਆ, ਪਰ
ਪਰ ਜਦੋਂ ਇਹ ਲੋਕ ਤਾਕਤ ਇਕੱਠੀ ਹੁੰਦੀ ਹੈਗੀ,
ਨਹੀਂ, ਉਹਨਾਂ ਦੀ ਅੱਖਾਂ ਤੇ ਐਨਕਾਂ ਲੱਗੀਆਂ ਹੋਈਆਂ ਨੇ।
ਇਹ ਵੋਟ ਬਟੋਰੂ ਟੋਲੇ ਨੇ, ਇਹ ਘੇਰ ਕੇ ਲਈ ਤੇ ਆ ਜਾਣਗੇ ਜੇ
ਆਉਣਾ ਵੀ ਅੱਜ ਇੱਕ ਵੱਡੀ ਮਜਬੂਰੀ ਬਣੀ ਆ, ਕਿਉਂਕਿ ਇਹਨਾਂ ਨੂੰ ਦੋ ਹਜ਼ਾਰ ਚੌਵੀ ਦਿੰਦੀ ਆ ਵੀ।
ਸਾਫ ਅਸੀਂ ਆਪਣੇ ਡੰਡੇ ਔਰ ਝੰਡੇ ਦੀ ਬਦੌਲਤ ਲਵਾਂਗੇ।
Janta di awaz ਚੈਨਲ ਦੇਖਦੇ ਸਾਰੇ ਤੋਂ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਕੈਬਨਿਟ ਮੰਤਰੀ ਮੀਤ ਹੇਅਰ ਦੀ ਕੋਠੀ ਦੇ ਅੱਗੇ, ਜਿੱਥੇ ਕਿ ਕੱਲ੍ਹ ਤੋਂ ਲੈ ਕੇ ਧਰਨਾ ਲੱਗਿਆ ਹੋਇਆ। ਜਿਸ ਜ਼ਮੀਨ ਦਾ ਕਰਕੇ ਧਰਨਾ ਲੱਗਿਆ ਹੋਇਆ, ਜਿਨ੍ਹਾਂ ਦਾ ਮਸਲਾ ਜ਼ਮੀਨ ਦਾ ਮਸਲਾ ਗਾ, ਜਿਨ੍ਹਾਂ ਧੱਕੇਸ਼ਾਹੀ ਹੋਈ ਆ, ਉਹ ਸਾਡੇ ਨਾਲ ਭੈਣ ਮੌਜੂਦ ਹੈ। ਗੱਲਬਾਤ ਕਰਦੇ ਆ ਉਹਨਾਂ ਦਾ ਕੀ ਕਹਿਣਾ। ਹਾਂਜੀ ਭੈਣੇ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਕਿਰਨਜੀਤ ਕੌਰ ਜੀ, ਪੁੱਤਰੀ ਸਰਦਾਰ ਗੁਰਚਰਨ ਸਿੰਘ।
ਕੀ ਮਸਲਾ ਹੋਇਆ ਤੁਹਾਡੇ ਨਾਲ ਜੀ?
ਸਾਡੇ ਪਿੰਡ ਦੀ ਇੱਕ ਗੁੰਡਾ ਸਰਪੰਚ ਹੈਗਾ, ਉਹਦਾ ਨਾਂ ਵੀ ਮੇਰੇ ਪਿਤਾ ਜੀ ਦੇ ਨਾਂ, ਮਤਲਬ ਗੁਰਚਰਨ ਸਿੰਘ ਉਸ ਗੁੰਡੇ ਦਾ ਨਾਂ ਆ, ਔਰ ਉਹਨਾਂ ਦੀ ਪਤਨੀ ਦਾ ਨਾਂ ਵੀ ਜਸਵੰਤ ਕੌਰ ਆਗਾ। ਸੇਮ ਹੀ ਮੇਰੇ ਪਿਤਾ ਜੀ ਦਾ ਨਾਂ ਵੀ ਗੁਰਚਰਨ ਸਿੰਘ ਆ, ਪਤਨੀ ਜਸਵੰਤ ਕੌਰ ਆ ਜੀ। ਉਹਨੇ ਇਸ ਨਾਂ ਦਾ ਵੀ ਬਹੁਤ ਵੱਡਾ ਹਨਾ ਮੌਕਾ ਉਠਾਇਆ ਹੈਗਾ। ਤਕਰੀਬਨ ਦੋ ਹਜ਼ਾਰ ਤਿੰਨ ਦੀ ਗੱਲ ਹੈਗੀ, ਤਾਂ ਉਸ ਬੰਦੇ ਨੇ ਬਿਆਨਾ ਲੈਣ ਦੇਣ ਜੋ ਕੀਤਾ ਸੀ ਢਾਈ ਲੱਖ ਦਾ, ਉਹਨੇ ਪਰ ਨੋਟ ਭਰਾਇਆ ਤੇ ਇਹ ਕਹਿ ਕੇ ਮੇਰੇ ਪਿਤਾ ਜੀ ਨੂੰ ਕਿ ਤੁਸੀਂ ਹਨਾ ਪੈਸੇ ਨਹੀਂ ਭਰ ਸਕਦੇ, ਤਾਂ ਉਹਨਾਂ ਨੇ ਵਿਆਜ ਪੰਜਾਹ ਹਜ਼ਾਰ ਦਾ ਵਿੱਚ ਲਾ ਕੇ ਪਲੱਸ ਤਿੰਨ ਲੱਖ ਦਾ ਉਹਨਾਂ ਨੇ ਬਿਆਨਾ ਤਿੰਨ ਲੱਖ ਦਾ ਪਰਨੋਟ ਭਰਾ ਲਿਆ ਜੀ। ਉਸ ਤੋਂ ਬਾਅਦ 'ਚ ਚਲੋ ਗੱਲ ਚੱਲੀ ਜੀ, ਕੋਰਟਾਂ 'ਚ ਫੈਲ ਗਈ, ਕੋਰਟਾਂ ਤੱਕ ਆਈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹ ਬੰਦੇ ਨੇ ਜਾ ਕੇ ਸਾਡੀ ਸਤਾਰਾਂ ਵਿੱਘੇ ਕੁਛ ਜ਼ਮੀਨ ਦੀ ਉਹਨੇ ਬਿਆਨਾ ਕਰਵਾਇਆ ਗਾ, ਔਰ ਉਹੀ ਸੇਮ ਬਿਆਨਾ ਉਹਨੇ ਰਿਕਵਰੀ ਦਾ ਮੇਰੇ ਪਲਾਟ ਤੇ ਪਾਤਾ, ਮੇਰੇ ਪਿਤਾ ਜੀ ਦੇ ਪਲਾਟ ਤੇ। ਔਰ ਉਸ ਤੋਂ ਬਾਅਦ 'ਚ ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੇ ਫਾਦਰ ਜੀਆਂ ਦੀ ਡੈਥ ਹੋ ਗਈ। ਚਾਰ ਮਹੀਨੇ ਪਹਿਲਾਂ ਮੇਰੇ ਭਰਾ ਦੀ ਡੈਥ ਹੋ ਗਈ ਸੀਗੀ। ਤਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਮੇਰੇ ਫਾਦਰ ਜੀ ਦੀ ਡੈਥ ਹੋ ਗਈ, ਉਸ ਤੋਂ ਬਾਅਦ 'ਚ ਜਿਹੜੀ ਵਿਰਾਸਤ ਸੀ ਮੇਰੇ ਪਿਤਾ ਜੀਆਂ ਦੀ, ਤਾਂ ਉਹ ਵਿਰਾਸਤ ਮੇਰੇ ਔਰ ਮੇਰੇ ਮਾਤਾ ਜੀ ਦੇ ਨਾਂ ਚੜ੍ਹ ਗਈ ਹੈਗੀ। ਪਰ ਇਹ ਬੰਦੇ ਨੇ ਦੇਖਿਆ, ਪਹਿਲਾਂ ਤਾਂ ਇਹਨੂੰ ਇਹ ਸੀਗਾ ਕਿ ਵਿਰਾਸਤ ਇਹਨਾਂ ਦੇ ਨਾਂ ਨਹੀਂ ਚੜ੍ਹਦੀ ਹੈਗੀ। ਦੋ ਸਾਲਾਂ ਜਦੋਂ ਚੜ੍ਹੇ ਰਹੇ ਤਾਂ ਇਹਨੇ ਦੇਖਿਆ ਵਿਰਾਸਤ ਚੜ੍ਹਨੀ ਸੀਗੀ ਹੈ ਨਾ ਮੇਰੇ ਪਰਿਵਾਰ ਦੇ ਨਾਂ, ਤਾਂ ਉਸ ਤੋਂ ਬਾਅਦ 'ਚ ਇਹਨੇ ਕੀ ਸੋਚਿਆ, ਜੋ ਸਾਨੂੰ ਮਤਲਬ ਪਟਵਾਰੀ ਲੱਗਿਆ ਹੋਇਆ ਸੀਗਾ, ਉਹ ਟਟੋਗਲ ਖੇੜੀ ਦਾ ਪਟਵਾਰੀ ਸੀਗਾ ਔਰ ਇਹਦੇ ਬੇਟੇ ਦਾ ਸਹੁਰਿਆਂ ਦਾ ਪਟਵਾਰੀ ਸੀਗਾ, ਉਹ ਤੋਂ ਅੰਦਰ ਗਤੀ ਇਹਨੇ ਚਾਰ ਸੌ ਵੀਹ 'ਚ ਉਹ ਇੰਤਕਾਲ ਸਾਢੇ ਨੌ ਤੜਵਾ ਕੇ ਇਹਨੇ ਆਪਦੇ ਨਾਂ ਕਰਵਾ ਲਿਆ ਜੀ। ਤਾਂ ਉਸ ਤੋਂ ਬਾਅਦ 'ਚ ਚਲੋ ਮੈਂ ਉੱਤਾ ਚੱਕਿਆ ਹੈਗਾ ਹੌਲੀ ਹੌਲੀ, ਤਾਂ ਜੋ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨੇ ਜਦੋਂ ਸਟ ਮਤਲਬ ਇਹ ਰਜਿਸਟਰੀ ਕਰਵਾਈ ਹੈਗੀ, ਤਾਂ ਬਾਰਾਂ ਦੇ ਵਿੱਚ ਇੰਤਕਾਲ ਕਿਉਂ ਨਹੀਂ ਚੜ੍ਹਿਆ, ਤੇਰਾਂ 'ਚ ਕਿਉਂ ਨਹੀਂ ਚੜ੍ਹਿਆ ਹੈਗਾ? ਇਹਨੇ ਜਾ ਕੇ ਦੋ ਹਜ਼ਾਰ ਉੱਨੀ ਦੇ ਵਿੱਚ ਇੰਤਕਾਲ ਕਰਵਾਇਆ ਜੀ। ਜੇ ਇੰਤਕਾਲ ਹੋਣਾ ਹੁੰਦਾ, ਰਜਿਸਟਰੀ ਤਾਂ ਇਹਨੇ ਗਿਆਰਾਂ ਦੇ ਵਿੱਚ ਕਰਾ ਲਈ ਸੀ ਮੇਰੇ ਪਿਤਾ ਜੀ ਦੇ ਹੁੰਦੇ, ਤਾਂ ਜਦੋਂ ਮੇਰੇ ਪਿਤਾ ਜੀ ਦੀ ਡੈਥ ਹੋਈ ਉਦੋਂ ਬਾਅਦ 'ਚ ਜਾ ਕੇ ਉੱਨੀ ਦੇ ਵਿੱਚ ਜਾ ਕੇ ਇੰਤਕਾਲ ਹੋਇਆ ਜੀ। ਤਾਂ ਚਲੋ ਅਸੀਂ ਹਾਈ ਕੋਰਟ ਦੇ ਵਿੱਚ ਕੇਸ ਲਾਇਆ, ਤਾਂ ਸਾਨੂੰ ਹਾਈ ਕੋਰਟ ਨੇ ਮੋਹਲਤ ਦਿੱਤੀ ਤਿੰਨ ਮਹੀਨਿਆਂ ਦੀ ਵੀ ਤਿੰਨ ਮਹੀਨਿਆਂ ਦੇ ਵਿੱਚ ਤੁਸੀਂ ਬਿਆਨਾ ਡਬਲ ਬਿਆਨਾ ਕਰਕੇ ਮੈਂ ਸਾਤੋਂ ਭਰਾਇਆ ਗਿਆ ਸੀ। ਦਸ ਦਿਨਾਂ ਦੇ ਵਿੱਚ ਡਬਲ ਬਿਆਨਾ ਭਰਤਾ ਸਾਢੇ ਬਾਰਾਂ ਲੱਖ ਰੁਪਇਆ। ਉਸ ਤੋਂ ਬਾਅਦ 'ਚ ਸਾਨੂੰ ਹਾਈ ਕੋਰਟ ਨੇ ਸਟੇ ਦੇਤੀ ਕਿ ਤੁਸੀਂ ਜ਼ਮੀਨ ਵੇਚ ਵੱਟ ਨਹੀਂ ਸਕਦੇ, ਜਿਹੜਾ ਮਾਲਕ ਉਹ ਉਹੀ ਵੇਚ ਵੱਟ ਨਹੀਂ ਸਕੂਗਾ ਜੀ। ਤਾਂ ਉਹ ਬੰਦੇ ਨੇ ਕੀ ਕੀਤਾ ਜੀ, ਮੇਰੇ ਪਿਤਾ ਜੀ ਦੀ ਡੈਥ ਹੋ ਗਈ, ਉਹ ਤਾਂ ਵਿਦ ਪਲੈਨਿੰਗ ਸੀਗਾ, ਮੇਰੇ ਪਿਤਾ ਜੀ ਤੋਂ ਠੇਕੇ 'ਤੇ ਜ਼ਮੀਨ ਲੈ ਲਈ ਜੀ ਉਹਨਾਂ ਨੇ। ਠੇਕੇ 'ਤੇ ਜ਼ਮੀਨ ਲੈ ਕੇ ਉਹਨਾਂ ਨੇ ਛੇ ਕੁ ਮਹੀਨੇ ਦਾ ਠੇਕਾ ਸਾਨੂੰ ਦਿੱਤਾ, ਉਸ ਤੋਂ ਬਾਅਦ 'ਚ ਮੇਰੇ ਪਿਤਾ ਜੀ ਦੇ ਪੇਟ 'ਤੇ ਲੱਤ ਮਾਰੀ ਜੀ।
ਨਹੀਂ, ਆਪਾਂ ਦੋ ਮਿੰਟ ਬ੍ਰੇਕ ਕਰਦੇ ਹਾਂ। ਜਦੋਂ ਤੁਹਾਡੀ ਮਾਲਕੀ ਹੋ ਗਈ, ਫਿਰ ਮਾਲਕ ਦਾ ਵੇਚ ਵੇਚ ਕੇ ਵੱਟ ਸਕਦਾਗਾ, ਫਿਰ ਤਾਂ ਕੋਈ ਰੋਕ ਨਹੀਂ ਹੁੰਦੀ ਜੀ ਵੀ ਜਦੋਂ ਮਾਲਕ ਨੂੰ ਤੁਹਾਡੇ ਨਾਂ ਹੀ ਹੋ ਗਈ।
ਹਾਂਜੀ ਹਾਂਜੀ ਨਹੀਂ, ਹਾਲੇ ਕੇਸ ਪੈਂਡਿੰਗ ਆ, ਪੈਂਡਿੰਗ ਪਿਆ ਗਾ, ਕੇਸ ਦਾ ਕੋਈ ਫੈਸਲਾ ਨਹੀਂ ਹੋਇਆ।
ਆ ਪਿੰਡ ਕੀ ਪਿਆ।
ਹਾਂਜੀ, ਔਰ ਦਸ ਸਾਲਾਂ ਤੇ ਤਰੀਕ ਪੈ ਗਈ, ਦਸ ਕੀ ਉਹ ਤਾਂ ਤਿੰਨ ਸਾਲਾਂ 'ਚ ਹੀ ਸਾਡਾ ਘਰ ਖਤਮ ਹੋ ਗਿਆ ਜੀ। ਔਰ ਧੱਕੇਸ਼ਾਹੀ ਨਾਲ ਕਾਬਜ਼ ਉਹ ਬੰਦਾ ਗਾ, ਦੇਖੋ ਨਾਲੇ ਤਾਂ ਐਫ ਡੀ ਉਧਰ ਐਫ ਡੀ ਭਰਾ ਲਈ ਜੀ, ਵਿਦ ਵਿਆਜ ਲੱਗਦਾ ਗਾ, ਡਬਲ ਹੋ ਗਿਆ, ਔਰ ਇੱਧਰ ਬੈਨੀਫਿਟ ਉਹ ਲੈ ਰਿਹਾ ਹੈਗਾ, ਪ੍ਰਾਪਰਟੀ ਦੀ ਆਮਦਨ ਉਹ ਖਾ ਰਿਹਾ ਜੀ। ਅਸੀਂ ਤਾਂ ਦੋਨੇ ਪਾਸੇ ਮਰ ਗਏ ਜੀ। ਸੱਤ ਲੱਖ ਸੱਤ ਲੱਖ ਚੌਂਹਠ ਹਜ਼ਾਰ ਦਾ ਉਹਨੇ ਬਿਆਨਾ ਕੀਤਾ ਸੀਗਾ, ਤਾਂ ਸਾਢੇ ਬਾਰਾਂ ਲੱਖ ਗੌਰ ਸਰਕਾਰ ਨੇ ਸਾਤੋਂ ਭਰਾਇਆ ਜੀ।
ਠੀਕ ਹੈ।
ਹਾਂਜੀ,
ਤੇ ਜਥੇਬੰਦੀ ਨਾਲ ਕਦੋਂ ਮਿਲੇ ਜੀ?
ਜਥੇਬੰਦੀ ਤਕਰੀਬਨ ਸ਼ੁਰੂ ਤੋਂ ਮੇਰੇ ਫਾਦਰ ਸਾਹਿਬ ਵੀ ਇਹਨਾਂ ਦੇ ਨਾਲ ਸੀਗੇ, ਪਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਸਾਡੀ ਪਲੋਟ ਦੀ ਕੁਰਕੀ ਹੋਈ ਹੈਗੀ ਤਾਂ ਸਾਨੂੰ ਇਹਨਾਂ ਨੇ ਘਰੋਂ ਬੇਘਰ ਕਰਤਾ ਸੀਗਾ, ਤਾਂ ਸਾਨੂੰ ਜਥੇਬੰਦੀ ਨੇ ਆ ਕੇ ਬਚਾਇਆ ਜੀ। ਉਹਨਾਂ ਨੇ ਜਿੰਦੇ ਤੋੜ ਕੇ ਟਰਾਲੀ ਉਹਦੀ ਬਾਹਰ ਕੱਢੀ ਹੈਗੀ ਔਰ ਮੇਰੇ ਪਰਿਵਾਰ ਨੂੰ ਉੱਥੇ ਬਿਠਾਇਆ ਜੀ।
ਜਥੇਬੰਦੀ ਦਾ ਕੀ ਨਾਮ ਸੀ?
ਉਗਰਾਹਾਂ ਜਥੇਬੰਦੀ ਜੀ।
ਠੀਕ ਹੈ।
ਹਾਂਜੀ,
ਕੀ ਨਾਮ ਸੀਗਾ ਜਿਹਨੂੰ ਮਿਲੇ ਤੁਸੀਂ?
ਜੋਗਿੰਦਰ ਸਿੰਘ ਉਗਰਾਹਾਂ ਜਥੇਬੰਦੀ ਜੀ। ਹਾਂਜੀ
ਅੱਛਾ, ਜਿਵੇਂ ਅੱਜ ਤੁਸੀਂ ਬਰਨਾਲੇ ਦੋ ਦਿਨ ਹੋ ਗਏ ਤੁਹਾਡਾ ਧਰਨਾ ਚੱਲਦੇ ਨੂੰ ਹਨਾ, ਤੇ ਅੱਜ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਗਿਆ ਜੀ
ਹਾਂਜੀ ਅੱਜ ਉਹਨਾਂ ਨੇ ਵਿਸ਼ਵਾਸ ਦਿਖਾ ਦਵਾਇਆ ਕਿ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਜੋ ਇੰਤਕਾਲ ਉਹਨਾਂ ਨੇ ਫੇਕ ਚਾੜਿਆ ਹੈਗਾ, ਚਾਰ ਸੌ ਵੀਹ ਕੀਤੀ ਹੈਗੀ, ਤਾਂ ਉਹ ਇੰਤਕਾਲ ਸਹੀ ਚਾੜਿਆ ਜਾਊਗਾ ਔਰ ਜਿਹੜੇ ਬੰਦਿਆਂ ਨੇ ਸਪੋਰਟ ਕੀਤੀ ਹੈ, ਜਿਵੇਂ ਪਟਵਾਰੀ ਕਾਨੂੰਗੋ ਹੋ ਗਿਆ, ਤਾਂ ਉਹਨਾਂ 'ਤੇ ਐਕਸ਼ਨ ਲਿੱਤਾ ਜਾਊਗਾ ਜੀ।
ਜਿਹੜਾ ਤੁਹਾਨੂੰ ਵਿਸ਼ਵਾਸ?
ਔਰ ਔਰ ਜੋ ਸਾਡਾ ਪਲਾ ਜੋ ਉਹਨਾਂ ਨੇ ਟਰਾਂਸਫਾਰਮ ਸਾਡਾ ਉਤਾਰ ਕੇ ਸਿੱਟਿਆ ਹੈਗਾ, ਉਹਦੇ ਵਿੱਚੋਂ ਸਮਾਨ ਕੱਢ ਕੇ ਲੈ ਗਏ ਜੀ, ਹਨਾ। ਉਹਨਾਂ ਦੀ ਪਲੈਨਿੰਗ ਸੀ, ਉਹਨਾਂ ਨੂੰ ਪਤਾ ਸੀ ਕਿ ਇਹ ਜ਼ਮੀਨ 'ਚ ਨਾ ਦੁਬਾਰਾ ਜਾ ਕੇ ਵੜਨ, ਹਨਾ, ਇਸ ਲਈ ਉਹਨਾਂ ਨੇ ਸ਼ਰਾਰਤ ਕੀਤੀ, ਸਾਡਾ ਜੋ ਟਰਾਂਸਫਾਰਮ ਸੀ ਉਹ ਉਤਾਰ ਕੇ ਸੁੱਟਤਾ ਗਾ। ਅਸੀਂ ਚਾਹੁੰਦੇ ਹੈਗੇ ਕਿ ਉਹ 'ਤੇ ਵੀ ਪਰਚਾ ਹੋਵੇ ਜੀ। ਹਾਂਜੀ।
ਤੁਹਾਨੂੰ ਜਿਹੜਾ ਵਿਸ਼ਵਾਸ ਦਵਾਇਆ ਗਿਆ ਕੈਬਨਿਟ ਕੈਬਨਿਟ ਮੰਤਰੀ ਮੀਤ ਹੇਅਰ ਤੋਂ ਦਵਾਇਆ ਗਿਆ ਜਾਂ ਕਿਸੇ ਹੋਰ ਤੋਂ ਜੀ?
ਮੀਤ
ਮੀਤ ਹੇਅਰ ਤੋਂ। ਦੇਖੋ, ਮੇਰੀਆਂ ਤਾਂ ਆਸਾਂ ਬੁ- ਬੁਝ ਚੁੱਕੀਆਂ ਨੇਗੀਆਂ, ਹਨਾ, ਮੇਰੀ ਵੀ ਉਮਰ ਨਿਕਲ ਗਈ ਹੈਗੀ, ਬਚਪਨ ਤੋਂ ਸੁਣਦੇ ਆ ਰਹੇ ਹਾਂ, ਕੋਰਟ ਕਚਹਿਰੀਆਂ 'ਚ ਮੇਰੀਆਂ ਚੱਪਲਾਂ ਘਸ ਗਈਆਂ ਹੈਗੀਆਂ, ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਹੈਗੀ। ਹੁਣ ਦੋ ਹਜ਼ਾਰ ਸੋਲਾਂ ਤੋਂ ਮੈਂ ਚੱਲੀ ਆ ਰਹੀ ਹਾਂ, ਰੋਜ਼ ਹਰ ਰੋਜ਼ ਸੁਬਾਹ ਕੋਰਟ ਨੂੰ ਨਿਕਲ ਜਾਂਦੀ ਔਰ ਸ਼ਾਮ ਨੂੰ ਵੜਦੀ ਹਾਂ ਜੀ। ਮੈਨੂੰ ਕਿਸੇ ਤੋਂ ਆਸ ਨਹੀਂ ਹੈਗੀ। ਦੇਖੋ, ਜੇ ਆ ਵੋਟਾਂ ਦੀ ਆੜ 'ਚ ਸਰਕਾਰ ਕੁਛ ਕਰ ਰਹੀ ਹੈਗੀ ਤਾਂ ਸੋ
ਅਸਲ ਜਾਣੀ ਕਿ ਤੁਸੀਂ ਇੰਨਾ ਖੱਜਲ ਖਰਾਬ ਹੋ ਗਏ, ਤੁਹਾਡਾ ਭਰੋਸਾ ਹੀ ਨਹੀਂ ਬਣਿਆ ਜੀ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਸ਼ਰੇਆਮ ਜਾਤੀ ਹੋ ਰਹੀ ਹੈਗੀ। ਦੇਖੋ, ਜੋ ਸਹੀ ਇੰਤਕਾਲ ਸੀ ਉਹਨੂੰ ਤੋੜ ਕੇ ਜਿਹੜਾ ਗਲਤ ਇੰਤਕਾਲ ਚਾੜਿਆ। ਦੇਖੋ, ਕਰੋਨਾ ਦੇ ਵਿੱਚ ਹਨਾ ਛੁੱਟੀਆਂ ਸੀਗੀਆਂ, ਉਸ ਦਿਨ ਛੁੱਟੀ ਵਾਲੇ ਦਿਨ ਇੰਤਕਾਲ ਗਲਤ ਚਾੜਤਾ ਗਾ, ਔਰ ਜਦੋਂ ਅਸੀਂ ਸਹੀ ਕਰਾ ਰਹੇ ਹੈਗੇ ਤਾਂ ਸਾਨੂੰ ਇੰਨਾ ਖੱਜਲ ਖੁਆਰ ਹੋ ਰਹੇ ਹਾਂ। ਮੈਂ ਤਾਂ ਹੁਣੀ ਹੋਣਾ, ਮੇਰੇ ਨਾਲ ਮੇਰੀਆਂ ਭੈਣਾਂ ਵੀ ਨੇ, ਮੇਰੇ ਭਰਾ ਵੀ ਨੇਗੇ, ਭੁੱਖਣ ਭਾਣੇ ਬੈਠਦੇ ਹੈਗੇ ਵੀ ਮੈਨੂੰ ਵੀ ਬਹੁਤ ਦੁੱਖ ਹੁੰਦਾ ਵੀ ਜਥੇਬੰਦੀ ਖਰਚਾ ਕਰ ਰਹੀ ਹੈਗੀ ਮੇਰੇ ਤੇ ਇੰਨਾ। ਅੱਜ ਕੱਲ੍ਹ ਕੋਈ ਰਿਸ਼ਤੇਦਾਰ ਵੀ ਨਹੀਂ ਨਾਲ ਖੜਦਾ ਜੀ, ਕੋਈ ਭੈਣ ਭਾਈ ਵੀ ਨਹੀਂ ਨਾਲ ਦੇ ਖੜਦੇ ਹੈਗੇ, ਪਰ ਇੰਨੀ ਸੱਚੀ ਸੁੱਚੀ ਜਥੇਬੰਦੀ ਮੈਂ ਤਾਂ ਨਹੀਂ ਦੇਖਣੀ ਹੈਗੀ।
ਹਾਂਜੀ ਹਾਂਜੀ ਹਾਂਜੀ
ਮੇਰਾ ਇਹੀ ਪਰਿਵਾਰ ਆ ਜੀ ਜਿਨ੍ਹਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਹੈਗਾ। ਹਾਂਜੀ, ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ।
ਅਸੀਂ ਜੀਰੀ ਲਗਾਉਣ ਗਈਆਂ ਤੇ ਬੀਬੀ ਦੀ, ਅਸੀਂ ਜੀਰੀ ਲਗਾ ਕੇ ਆਏ ਆ ਪਿਛਲੇ ਸਾਲ।
ਆ ਇੱਕ ਸਕਿੰਟ। ਹਾਂਜੀ
ਹਾਂਜੀ, ਸਾਰੀ ਜੀਰੀ ਲਗਾ ਕੇ ਆਏ ਆ ਅਸੀਂ ਇਹ ਬੀਬੀ ਦੀ। ਸਾਰੀਆਂ ਬੀਬੀਆਂ ਗਈਆਂ ਤੇ ਉਗਰਾਹਾਂ ਦੀ ਜਥੇਬੰਦੀ ਗਈ ਤੀ ਸਾਰੀ। ਹਾਂਜੀ, ਪੂਰਾ ਬਹੁਤ ਜ਼ਿਆਦਾ ਇਕੱਠ ਦੀ, ਚਾਰ ਪੰਜ ਹਜ਼ਾਰ ਬੰਦੇ ਦਾ।
ਪੂਰਾ ਬਹੁਤ ਜ਼ਿਆਦਾ ਕੱਟ ਤੇ
ਅਸੀਂ ਜੀਰੀ ਆਪ ਲਗਾਈ ਹੈ, ਨਾਲੇ ਗੋਡੇ ਦੁਖਦੇ ਤੇ ਬੀਬੀਆਂ ਅਸੀਂ ਆਪ ਜਗੀ- ਜੀਰੀ ਲਗਾ ਕੇ ਆਏ ਆ ਇਹਨਾਂ ਦੀ। ਇਹ ਬੀਬੀ ਦੀ ਉਮਰ ਕੋਈ ਖਾਸ ਵੱਡੀ ਨਹੀਂ ਹੈਗੀ, ਲੋਟ ਹੀ ਹੈ ਉਮਰ ਇਹਦੀ ਹਜੇ, ਜਿਹੜੀ ਇਹ ਇੰਨਾ ਘੋਲ ਵਿਚਾਰੀ ਕਰ ਰਹੀ ਹੈ ਉਹਨਾਂ ਨਾਲ।
ਘੁਲ ਰਹੀ ਹੈਗੀ। ਹਾਂ ਜੀ, ਅਸੀਂ ਆਪ ਜੀ ਲਵਾ ਕੇ ਆਏ ਇਹਨਾਂ ਦੀ ਜੀਰੀ, ਆਪ ਗਏ ਤੇ ਉੱਥੇ ਅਸੀਂ ਧਰਨਾ ਲਾਇਆ ਤੇ ਉੱਥੇ ਰਹੇ ਹਾਂ ਕਈ ਘੰਟੇ, ਫਿਰ ਸਾਰੀ ਜੀਰੀ ਲਵਾ ਕੇ ਅਸੀਂ ਆਪ ਆਏ ਹਾਂ ਉੱਥੇ ਇਹਨਾਂ ਦੇ ਪਿੰਡ।
ਹਾਂਜੀ ਭੈਣ, ਕੀ ਕਹਿਣਾ ਚਾਹੋਗੇ ਤੁਸੀਂ ਇਹਨਾਂ ਦੇ ਹੱਕ ਵਿੱਚ ਦੋ ਦਿਨਾਂ ਤੋਂ ਲੈ ਕੇ ਸਪੋਰਟ 'ਚ ਖੜੇ ਹੋ ਨਾ, ਕੀ ਕਹੋਗੇ?
ਨਹੀਂ, ਅਸੀਂ ਜਿੱਦਣ ਦਾ ਜਾਂਚੀ ਸਾਡੇ ਕੋਲੇ ਮਸਲਾ ਆਇਆ ਉਗਰਾਹਾਂ ਜਥੇਬੰਦੀ ਕੋਲੇ, ਮਤਲਬ ਅਸੀਂ ਉਦਣ ਦੀ ਬੇਟੀ ਦੇ ਨਾਲ ਖੜੇ ਆ। ਕੱਲੀ ਇਹੀ ਬੇਟੀ ਨਹੀਂ, ਜਿਹੜੀਆਂ ਸਰਕਾਰਾਂ ਸਾਡੇ ਲੋਕਾਂ ਨਾਲ, ਸਾਡੇ ਧੀਆਂ ਪੁੱਤਾਂ ਨਾਲ ਧੱਕਾ ਕਰਦੇ ਨੇ, ਜਿਹੜੀ ਸਾਡੀ ਉਗਰਾਹਾਂ ਜਥੇਬੰਦੀ ਆ, ਇਹ ਮਤਲਬ ਸਾਫ ਸੁਥਰੀ, ਸੂਝਵਾਨ, ਇਹ ਹਰ ਇੱਕ ਨਾਲ, ਇਹ ਸਾਡੀ ਬੱਚੀ ਨਾਲ ਜਿਵੇਂ ਖੜੇ ਨੇ, ਹੋਰ ਵੀ ਅਸੀਂ ਬਹੁਤ ਮਸਲੇ ਹੱਲ ਕਰਵਾਏ ਨੇ। ਤਾਂ ਜਿੰਨਾ ਚਿਰ ਇਹ ਬੱਚੀ ਨੂੰ ਹੱਕ ਨਹੀਂ ਮਿਲਦਾ, ਜਿੰਨਾ ਚਿਰ ਅਸਲੀ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਬੱਚੀ ਨਾਲ। ਤੇ ਜਿਹੜੀਆਂ ਇਹ ਸਰਕਾਰਾਂ ਨੇ, ਸਰਕਾਰਾਂ ਤਾਂ ਕੋਈ ਵੀ ਆ ਜਾਣ, ਅਸੀਂ ਵੀ ਕਹਿੰਦੇ ਆ ਵੀ ਇਹਨਾਂ ਨੇ ਸਰਕਾਰਾਂ ਨੇ ਕੁਝ ਨਹੀਂ ਕਰਨਾ ਹੁੰਦਾ, ਸਿਰਫ ਰੰਗ ਬਦਲਦੀਆਂ ਨੇ।
ਅਸੀਂ ਇਹ ਬੱਚੀ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਗਰਾਹਾਂ ਜਥੇਬੰਦੀ ਖੜੀ ਹੈ।
ਜਿਵੇਂ ਅੱਜ ਤੁਹਾਨੂੰ ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ ਗਿਆ ਪੰਦਰਾਂ ਦਿਨਾਂ ਦਾ, ਕੀ ਕਹੋਗੇ?
ਉਹਨਾਂ ਨੇ ਪੰਦਰਾਂ ਦਿਨਾਂ ਦਾ ਵਿਸ਼ਵਾਸ ਦਿਵਾਇਆ ਜੀ ਸਾਨੂੰ, ਕੋਈ ਗੱਲ ਨਹੀਂ, ਪੰਦਰਾਂ ਦਿਨਾਂ ਨੂੰ ਅਸੀਂ ਫੇਰ ਆ ਜਾਂਗੇ, ਪੰਦਰਾਂ ਦਿਨ ਵੀ ਹੈ।
ਜਿੱਥੇ ਅਸੀਂ ਇੰਨਾ ਟਾਈਮ ਵੇਟ ਕੀਤੀ ਹੈਗੀ ਹੈ, ਅਸੀਂ ਉੱਥੇ ਪੰਦਰਾਂ ਦਿਨ ਕਰ ਲਾਂਗੇ, ਪੰਦਰਾਂ ਦੇ ਵੀ ਵੀਹ ਕਰ ਲਾਂਗੇ।
ਪੰਦਰਾਂ ਦਿਨ ਵੀ ਆਏ
ਪਹਿਲਾਂ ਵੀ ਉਹਨਾਂ ਨੇ ਦੋ ਮਹੀਨਿਆਂ ਦਾ ਸਾਨੂੰ ਟਾਈਮ ਸਮਾਂ ਦਿੱਤਾ ਸੀ ਤਾਂ ਅੱਠ ਮਹੀਨੇ ਨਿਕਲ ਗਏ ਆ ਜੀ।
ਸਰਕਾਰਾਂ ਤੋਂ ਤਾਂ ਕੋਈ ਆਸ ਨਹੀਂ।
ਔਰ ਹਾਈ ਕੋਰਟ ਨੇ ਸਾਨੂੰ ਸਮਾਂ ਦਿੱਤਾ ਸੀਗਾ, ਉਹ ਵੀ ਨਿਕਲ ਰਹੇ ਆ ਜੀ, ਤਰੀਕਾਂ ਤੇ ਤਰੀਕਾਂ ਪੈ ਰਹੀਆਂ ਨੇਗੀਆਂ।
ਇਹ ਤਾਂ ਨਹੀਂ ਲੱਗਦਾ ਜੀ, ਇਹ ਤਾਂ ਨਹੀਂ ਲੱਗਦਾ ਜਿਵੇਂ ਹੁਣ ਵਿਧਾਨ ਸਭਾ ਦੀਆਂ ਚੋਣਾਂ ਚੱਲ ਰਹੀਆਂ ਨੇ ਜੀ, ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਵੀ ਚੋਣਾਂ ਦੇ ਮੁੱਦਾ ਮਤਲਬ ਤੁਹਾਡੇ ਕਰਕੇ ਖਰਾਬ ਹੋ ਸਕਦਾ, ਉਸ ਗੱਲ ਨੂੰ ਜਾਣ ਕੇ ਟਾਈਮ ਟਪਾ ਹੁੰਦਾ ਹੋਣਗੇ?
ਹਾਂਜੀ ਹਾਂਜੀ,
ਹਾਂ, ਉਹੀ ਉਹੀ ਲੱਗਦਾ ਹੈਗਾ।
ਹੋ ਸਕਦਾ ਹੈ ਕਿ ਇਹ ਮਿੱਠੀਆਂ ਗੋਲੀਆਂ ਸਾਨੂੰ ਦਿੰਦੇ ਹੋਣ, ਪਰ ਸਾਨੂੰ ਵੀ ਪਤਾ ਹੈਗਾ, ਅਸੀਂ ਵੀ ਇੰਨਾ ਕੁ ਤਾਂ ਹੰਢ ਚੁੱਕੇ ਹੈਗੇ, ਇਹਨਾਂ ਨੇ ਸਾਨੂੰ ਪਕਾਤਾ ਗਾ ਕਿ ਇਹ ਕਿੱਥੇ ਖੜੇ ਆ, ਕਿੱਥੇ ਕੀ ਬੋਲਦੇ ਹੈਗੇ, ਪਤਾ ਤਾਂ ਸਾਨੂੰ ਵੀ ਹੈਗਾ।
ਪਰ
ਫਿਰ ਮਜਬੂਰਨ ਸਾਨੂੰ ਕੋਈ ਸਟੈਂਡ ਚੱਕਣਾ ਪਊਗਾ ਜੀ।
ਇਹ ਸਟੈਂਡ ਮੇਰੀ ਗੱਲ ਸੁਣੋ ਜੀ, ਚਾਹੇ ਚੋਣ ਜਾਬਤਾ ਲੱਗਿਆ, ਚਾਹੇ ਵੋਟਾਂ ਦਾ ਕੁਛ ਵੀ ਆ, ਜਿਹੜੀ ਉਗਰਾਹਾਂ ਜਥੇਬੰਦੀ ਆ ਦੇਖੋ ਦੋ ਹਜ਼ਾਰ ਗਿਆਰਾਂ ਤੋਂ ਇਹਨਾਂ ਦੇ ਨਾਲ ਖੜੇ ਆ।
ਚਾਹੇ ਇਹ ਚੋਣਾਂ ਦਾ ਟਾਈਮ ਤੇ ਆ ਕੇ ਸਰਕਾਰ ਵਾਅਦੇ ਕਰ ਰਹੀ ਆ, ਜੱਜਾਂ ਦੇ ਫੈਸਲੇ ਬਦਲਦੀ ਹੈ ਸਾਡੀ ਜਥੇਬੰਦੀ।
ਜਦਾਂ ਸਾਡੇ ਕੋਲ ਮਸਲਾ ਆ ਗਿਆ ਅਸੀਂ ਖੜੇ ਆ, ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਨਾਲ ਖੜਾਂਗੇ। ਜੇ ਇਹਨਾਂ ਨੇ ਪੰਦਰਾਂ ਦਿਨ ਦਾ ਮੀਤ ਹੇਅਰ ਨੇ ਸਾਨੂੰ ਵਿਸ਼ਵਾਸ ਦਿਵਾਇਆ, ਕੋਈ ਗੱਲ ਨਹੀਂ, ਅਸੀਂ ਤਾਂ ਜੀ ਸਾਡੇ ਦਾ ਡੰਡੇ ਝੰਡਾ ਰਹਿੰਦਾ ਹੀ ਆ। ਜਦੋਂ ਵੀ ਸਾਨੂੰ ਸੂਬੇ ਸੂਬੇ ਦੀ ਮੀਟਿੰਗ ਕਰਨੀ, ਮਤਲਬ ਸਾਨੂੰ ਸੱਦਾ ਆਊਗਾ ਮੀਟਿੰਗ ਹੋ ਕੇ, ਅਸੀਂ ਜਾਣੀ ਜੀ ਡੰਡੇ ਝੰਡਾ ਸਾਡਾ ਕਾਇਮ ਆ, ਅਸੀਂ ਹਾਜ਼ਰ ਲੱਗਾਂਗੇ, ਨਾਲ ਬੱਚੀ ਦੇ ਅਸੀਂ ਖੜਾਂਗੇ।
ਅਸੀਂ ਚੌਵੀ ਘੰਟੇ ਮੈਦਾਨ 'ਚ ਆ।
ਵਿਸ਼ਵਾਸ ਮੇਰਾ ਤਾਂ ਜੀ ਬਿਲਕੁਲ ਵਿਸ਼ਵਾਸ ਨਹੀਂ ਹੈਗਾ ਇਹਨਾਂ ਤੇ, ਸਰਕਾਰਾਂ ਤੇ ਨਹੀਂ, ਕੋਈ ਮੈਨੂੰ ਕੋਰਟ ਕਚਹਿਰੀਆਂ ਤੇ ਨਹੀਂ। ਮੈਂ ਪ੍ਰਧਾਨ ਜੀਆਂ ਨੂੰ ਵੀ ਇਹੀ ਬੇਨਤੀ ਕਰਦੀ ਹਾਂ, ਜਦੋਂ ਵੀ ਮੈਂ ਜਾਂਦੀ ਹਾਂ ਵੀ ਮੈਂ ਥੱਕ ਗਈ, ਅੱਕ ਗਈ, ਇੰਨੀ ਧੱਕੇਸ਼ਾਹੀ ਉਸ ਬੰਦੇ ਦੀ, ਇੰਨੀ ਧੱਕੇਸ਼ਾਹੀ ਉਸ ਬੰਦੇ ਦੀ ਕਿ ਉਹਨੇ ਇੰਨਾ ਗੁੰਡਾ ਰਾਜ ਸਾਡੇ ਪਿੰਡ 'ਚ ਫੈਲਾਇਆ ਹੋਇਆਗਾ। ਜਿਹੜਾ ਵੀ ਸਾਡੀ ਹੈਲਪ ਕਰਦਾ ਜਾਂ ਜਿਨ੍ਹਾਂ ਨੇ ਮੇਰੇ ਬੱਚਿਆਂ ਨੂੰ ਪਾਣੀ ਦਿੱਤਾ, ਉਹਨਾਂ ਨੇ ਉਹ ਉਸ ਬੰਦੇ ਉਸ ਬੰਦਿਆਂ ਤੇ ਵੀ ਉਹਨਾਂ ਨੇ ਪਰਚੇ ਕਰਵਾਏ ਹੈਗੇ। ਦੇਖੋ, ਮਾਲਕੀਅਤ ਸਾਡੀ ਆ, ਉਲਟਾ ਸਾਡੇ ਤੇ ਪਰਚੇ ਕਰਵਾਤੇ ਜੀ। ਇਹ ਕਿੱਥੇ ਇਨਸਾਫ ਆ ਜੀ? ਪਰਚੇ ਕਰਨ ਵਾਲੇ ਨੂੰ ਨਹੀਂ ਪਤਾ, ਸਾਰੇ ਪ੍ਰਸ਼ਾਸਨ ਨੂੰ ਸਾਡੇ ਬਾਰੇ ਪਤਾ। ਇੰਨਾ ਹਾਈਲਾਈਟ ਸਾਡਾ ਕੇਸ ਹੋ ਗਿਆ ਗਾ, ਸਭ ਉਹਨਾਂ ਨੂੰ ਪਤਾ ਕਿ ਇਹ ਪਰਿਵਾਰ ਨਾਲ ਧੱਕੇਸ਼ਾਹੀ ਹੋ ਰਹੀ ਆ, ਪਰ ਨਹੀਂ, ਉਹਨਾਂ ਦੀ ਅੱਖਾਂ ਤੇ ਐਨਕਾਂ ਲੱਗੀਆਂ ਹੋਈਆਂ ਨੇ ਜੀ।
ਮੰਤਰੀ ਸਾਹਿਬ ਨੂੰ ਅੱਜ ਇਹ ਵੀ ਗੱਲ ਕਹੀ ਗਈ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਇਹ ਕੇਸ ਦੇ ਵਿੱਚ ਧੋਖਾਧੜੀ ਕੀਤੀ ਗਈ ਆ, ਅਫਸਰਾਂ ਵੱਲੋਂ ਗਲਤ ਵਰਤੋਂ ਕੀਤੀ ਗਈ, ਆਪਣੇ ਅਹੁਦੇ ਦੀ ਵਰਤੋਂ ਕੀਤੀ ਗਈ, ਉਹਨਾਂ ਦੇ ਤੁਰੰਤ ਕਾਰਵਾਈ ਕੀਤੀ ਜਾਊ।
ਹਾਂਜੀ, ਕੀਤੀ। ਹਾਂਜੀ, ਦੇਖੋ ਜੇ ਕਰਦੇ ਤਾਂ ਬਹੁਤ ਵਧੀਆ।
ਦੇਖ ਲਾਂਗੇ,
ਹਾਂਜੀ, ਦੇਖ ਲਾਂਗੇ, ਪਰ ਅਸੀਂ ਇੰਨੇ ਅਣਜਾਣ ਨਹੀਂ ਹੈਗੇ, ਸਾਨੂੰ ਪਤਾ ਗਾ ਵੀ ਉਹ ਕੀ ਬੋਲ ਰਹੇ ਹੈਗੇ।
ਦੇਖ ਲਾਂਗੇ, ਦਿਨ ਨੇੜੇ ਨੇ, ਪੰਦਰਾਂ ਦਿਨ ਕੋਈ ਦੂਰ ਨਹੀਂ ਹੈਗੇ।
ਇਹ ਤਾਂ ਰੰਗੇ ਬਦਲਦੇ ਨੇ ਬਸ।
ਇਹ ਸਿਰਫ ਵੋਟਾਂ ਨੇਗੀਆਂ। ਦੇਖੋ, ਅਫਸਰ ਨੇਗੇ, ਛੇ ਮਹੀਨਿਆਂ ਬਾਅਦ, ਸਾਲ ਬਾਅਦ ਉਹਨਾਂ ਦੀ ਬਦਲੀ ਹੋ ਜਾਂਦੀ ਹੈ ਜੀ। ਸਾਨੂੰ ਪਤਾ, ਕਦੇ ਕਿਸੇ ਦੀ ਬਾਂਹ ਫੜਾਤੀ, ਕਦੇ ਕਿਸੇ ਦੀ ਫੜਾਤੀ, ਪਰ ਸਾਨੂੰ ਪਤਾ ਵੀ ਇਨਸਾਫ ਇਹਨਾਂ ਤੋਂ ਨਹੀਂ ਮਿਲਦਾ।
ਪਰ ਜਥੇਬੰਦੀ
ਇਨਸਾਫ ਅਸੀਂ ਆਪਣੇ ਡੰਡੇ ਔਰ ਝੰਡੇ ਦੀ ਬਦੌਲਤ ਲਵਾਂਗੇ, ਇਹਨਾਂ ਤੋਂ ਇਨਸਾਫ ਦੀ ਸਾਨੂੰ ਕੋਈ ਗੁੰਜਾਇਸ਼ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ।
ਇਹ ਸਰਕਾਰਾਂ ਤਾਂ ਪੱਗਾਂ ਦੇ ਰੰਗੇ ਬਦਲਦੀਆਂ ਨੇਗੀਆਂ। ਜਿਹੜਾ ਸਿਸਟਮ ਹੈਗਾ ਉਹ ਤਾਂ ਇਹਨਾਂ ਦਾ ਕਾਰਪੋਰੇਟ ਪੱਖੀ ਘਰਾਣਿਆਂ ਦੇ ਨਾਲ ਹੀ ਆ।
ਪਰ ਜਦੋਂ ਇਹ ਲੋਕ ਤਾਕਤ ਇਕੱਠੀ ਹੁੰਦੀ ਹੈਗੀ, ਉਹਨਾਂ ਦੀਆਂ ਚੋਣਾਂ ਨੇ, ਤੁਸੀਂ ਸਾਨੂੰ ਸਵਾਲ ਕੀਤਾ ਹੈਗਾ, ਇਹ ਆਏ ਨੇ ਕਿਉਂਕਿ ਇਹਨਾਂ ਦੀਆਂ ਚੋਣਾਂ ਨਾ ਖਰਾਬ ਹੋ ਜਾਣ ਤਾਂ ਸਾਨੂੰ ਟਾਈਮ ਦੇ ਗਏ। ਪਰ ਅਸੀਂ ਵੀ ਛੇ ਫਰਵਰੀ ਤੋਂ ਮੈਦਾਨ ਦੇ ਵਿੱਚ ਆ, ਚੌਵੀ ਘੰਟੇ ਸਾਡੀ ਜਿਹੜੀ ਜਥੇਬੰਦੀਆਂ ਮੈਦਾਨ 'ਚ ਹੈ। ਸਾਨੂੰ ਪਤਾ ਵੀ ਇਹ ਦਰੀਆਂ ਸੜਕਾਂ ਤੇ ਬੈਠ ਕੇ ਸਾਡਾ ਭਲਾ ਹੋਣਾ ਹੈ। ਜਹਾਂਗੀਰ ਦਾ ਜਿਹੜਾ ਮਸਲਾ ਹੈਗਾ ਉਹ ਇਹਨਾਂ ਨੂੰ ਹੱਲ ਕਰਨਾ ਪਊ। ਜੇ ਨਾ ਹੱਲ ਕਰਿਆ ਤਾਂ ਇਹ ਸਾਡਾ ਜਿਹੜਾ ਡੰਡਾ ਤੇ ਝੰਡਾ ਤੁਸੀਂ ਦੇਖ ਰਹੇ ਹੋ, ਇਹਦੇ ਜ਼ੋਰ ਨਾਲ ਅਸੀਂ ਤਾਂ ਜੱਜਾਂ ਦੇ, ਸੁਪਰੀਮ ਕੋਰਟ ਦੇ ਫੈਸਲੇ ਵੀ ਬਦਲ ਦਿੰਦੇ ਆ। ਇਹ ਤਾਂ ਕੀ ਨੇਗੇ ਮੰਤਰੀ ਸ਼ੰਤਰੀ, ਸਾਨੂੰ ਇਹਨਾਂ ਨੂੰ ਟਾਈਮ ਦੇਣਾ ਪੈਂਦਾ ਗਾ ਵੀ ਚੱਲ ਕੋਈ ਗੱਲ ਨਹੀਂ, ਇਹ ਵੋਟ ਬਟੋਰੂ ਟੋਲੇ ਨੇ, ਇਹ ਘੇਰ ਕੇ ਲਈ ਤੇ ਆ ਜਾਣਗੇ। ਜੇ ਨਾ ਆਏ ਤਾਂ ਅਸੀਂ ਆਪਣੇ ਡੰਡੇ ਝੰਡੇ ਦੇ ਜ਼ੋਰ ਨਾਲ ਇਹ ਜਹਾਂਗੀਰ ਵਾਲਾ ਤੇ ਜੌਲੀਆਂ ਵਾਲਾ ਜਿਹੜਾ ਮਸਲਾ ਹੈਗਾ ਲੋਕ ਪਾਵਰ ਦੇ ਨਾਲ ਅਸੀਂ ਹੱਲ ਕਰਾਂਗੇ।
ਬਸ ਪਤਾ ਹੀ ਆ ਤੁਹਾਨੂੰ, ਜਿਹੜੀ ਉਗਰਾਹਾਂ ਜਥੇਬੰਦੀ ਆ, ਜਥੇਬੰਦੀਆਂ ਕੋਈ ਵੀ ਹੋਣ ਜਿਹੜੀਆਂ ਲੋਕਾਂ ਲਈ ਲੜਦੀਆਂ ਨੇ, ਪਰ ਉਹ ਇਹਨਾਂ ਤੇ ਸਰਕਾਰਾਂ ਜ਼ਿਆਦਾ ਵਿਸ਼ਵਾਸ ਰੱਖਦੀਆਂ ਨੇ। ਜਿਵੇਂ ਇਹਨਾਂ ਦਾ ਵਿਸ਼ਵਾਸ ਵੱਜਿਆ, ਲੋਕਾਂ ਦਾ ਵਿਸ਼ਵਾਸ, ਸਾਰੀਆਂ ਭਰਾਤਰੀ ਜਥੇਬੰਦੀਆਂ ਇਹ ਅੱਜ ਸਟੂਡੈਂਟ ਹੋ ਜਾਣ, ਜਿੰਨਾ ਵੀ ਬੇਰੁਜ਼ਗਾਰ ਤਬਕਾ ਗਾ, ਚਾਹੇ ਕਿਸਾਨ ਚਾਹੇ ਮਜ਼ਦੂਰ, ਉਹਨਾਂ ਦੀ ਟੇਕ ਅੱਜ ਉਗਰਾਹਾਂ ਜਥੇਬੰਦੀ ਤੇ ਆ। ਜਦੋਂ ਸਾਡੇ ਮਨਜੀਤ ਧਨੇਰ ਨੂੰ ਸੁਪਰੀਮ ਕੋਰਟ ਨੇ ਆਰਡਰ ਕਰਤੇ ਸੀ ਵੀ ਇਹਨੂੰ ਉਮਰ ਦੀ ਸਜ਼ਾ ਤੇ ਫਾਂਸੀ ਦੀ ਸਜ਼ਾ, ਉਹ ਉਹੋ ਜਿਹੇ ਫੈਸਲੇ ਸਾਡੀ ਜਥੇਬੰਦੀ ਨੇ ਰੱਦ ਕਰਵਾਏ ਆ। ਉਗਰਾਹਾਂ ਸਾਹਿਬ ਕਹਿ ਕੇ ਆਏ ਸੀ ਵੀ ਜਿਹੜੇ ਹੱਥਾਂ ਨਾਲ ਅੰਦਰ ਕਰਕੇ ਗਏ ਆ ਉਹਨਾਂ ਹੱਥਾਂ ਨਾਲ ਲੈ ਕੇ ਜਾਵਾਂਗੇ। ਜੇ ਸਾਡੀ ਭੈਣ ਤੇ ਅੱਜ ਇਹ ਮੁਸੀਬਤ ਬਣੀ ਆ, ਜੇ ਸਰਕਾਰ ਨੇ ਬਣਾਈ ਆ, ਤਾਂ ਉਹ ਲਹਾਉਣ ਵਾਲੇ ਸਾਡੀ ਸੂਬਾ ਕਮੇਟੀ ਅੱਜ ਮੂਹਰੇ ਹਾਜ਼ਰ ਖੜੀ ਆ। ਜਿੰਨਾ ਚਿਰ ਸਾਡੀ ਭੈਣ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਡਟ ਕੇ ਇਹਦੇ ਨਾਲ ਮੈਦਾਨ 'ਚ ਖੜੇ ਆ। ਟਾਈਮ ਦੇ ਰਿਹਾ ਨੌ ਵਜੇ ਦੇ ਨਾਲ ਕਿ ਅਸੀਂ ਜਿਹੜੇ ਕਹਿੰਦੇ ਸੀ ਵੀ ਸਾਡੀ ਸਰਕਾਰ ਆਉਣ ਤੇ ਸਾਡੇ ਜਿਹੜੇ ਲੋਕਾਂ ਦੇ ਮਸਲੇ ਆ ਉਹ ਸੱਥਾਂ 'ਚ ਹੱਲ ਹੋਇਆ ਕਰਨਗੇ, ਪਰ ਅੱਜ ਉਹ ਸੱਥਾਂ ਦੀ ਬਜਾਏ ਜੋ ਅਸੀਂ ਇਹਨਾਂ ਦਰਾਂ ਤੇ ਆਉਣੇ ਆਪਦੀਆਂ ਮੀਟਿੰਗਾਂ ਲਈ, ਪਰ ਇਹ ਉੱਥੋਂ ਵੀ ਮੈਦਾਨ ਛੱਡ ਕੇ ਭੱਜਦੇ ਆ। ਪਰ ਇਹਨਾਂ ਦਾ ਇੱਕ ਆਉਣਾ ਵੀ ਅੱਜ ਇੱਕ ਵੱਡੀ ਮਜਬੂਰੀ ਬਣੀ ਆ, ਕਿਉਂਕਿ ਇਹਨਾਂ ਨੂੰ ਦੋ ਹਜ਼ਾਰ ਚੌਵੀ ਦਿੰਦੀ ਆ ਵੀ ਲੋਕਾਂ ਨੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਅਸੀਂ ਲੋਕਾਂ ਦੇ ਕੋਲੇ ਜਾਣਾਗਾ। ਇਹ ਉਹੀ ਸੰਘਰਸ਼ੀ ਲੋਕ ਆ ਜਿਨ੍ਹਾਂ ਤੋਂ ਅਸੀਂ ਉਮੀਦ ਰੱਖ ਕੇ ਆਏ ਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਨੂੰ ਮੂੰਹ ਤੋੜਵਾਂ ਜਵਾਬ ਦੇਣਗੇ।
ਇਹ ਮੀਟਿੰਗ ਤੋਂ ਭੱਜਿਆ ਸੀ, ਪਰ ਫੇਰ ਇਹਨੂੰ ਲੱਗਦਾ ਸੀ ਵੀ ਇਹ ਜਿਹੜੇ ਲੋਕ ਨੇਗੇ ਐਂ ਟਲ ਜਾਣਗੇ। ਪਰ ਜਦੋਂ ਇੱਥੇ ਸਾਡੇ ਸੰਘਰਸ਼ੀ ਲੋਕਾਂ ਨੇ, ਕਿਰਤੀ ਲੋਕਾਂ ਨੇ, ਜਿਹੜੇ ਕੁੱਟੇ ਜਾਂਦੇ ਨੇ ਰੋਜ਼ ਚੌਵੀ ਘੰਟੇ ਤੇ ਲੁੱਟੇ ਜਾਂਦੇ ਨੇ, ਉਹਨਾਂ ਦੀ ਦਾਬ ਇਹਨਾਂ ਨੇ ਦੇਖੀ ਵੀ ਇੱਥੇ ਤਾਂ ਅੱਜ ਜ਼ਿਲ੍ਹਾ ਪੱਧਰੀ ਇਕੱਠ ਹੈ, ਕੱਲ੍ਹ ਸੂਬਾ ਪੱਧਰੀ ਵੀ ਹੋ ਸਕਦਾ, ਤਾਂ ਉਹ ਸਾਡੀ ਡੰਡੇ ਝੰਡੇ ਦੀ ਤੇ ਕਿਰਤੀ ਲੋਕਾਂ ਦੀ ਦਾਬ ਕਰਕੇ ਉਰੇ ਆਇਆਗਾ, ਤਾਂ ਕਰਕੇ ਭਰੋਸਾ ਦਵਾ ਕੇ ਗਿਆ। ਦੇਖਦੇ ਆਂ ਵੀ ਪੰਦਰਾਂ ਦਿਨਾਂ ਦੇ ਵਿੱਚ ਕੀ ਕਰਦੇ ਨੇ। ਨਹੀਂ ਫਿਰ ਇਹ ਲੋਕ ਨੇ ਜਿਹੜੇ ਇਹ ਫੈਸਲੇ ਬਦਲਣ ਜਾਣਦੇ ਨੇ, ਆਪ ਫੈਸਲੇ ਲੈਣ ਜਾਣਦੇ ਨੇ।
ਇਹ ਸੀਗਾ ਸਾਡੇ ਨਾਲ ਪੀੜਤ ਪਰਿਵਾਰ। ਭੈਣ ਨੇ ਆਪਣਾ ਪੱਖ ਦੱਸਿਆ ਕਿ ਉਹਨਾਂ ਦੇ ਨਾਲ ਧੱਕੇਸ਼ਾਹੀ ਹੋਈ ਆ। ਕੈਬਨਿਟ ਮੰਤਰੀ ਨੇ ਖੁਦ ਆਪ ਆ ਕੇ ਵਿਸ਼ਵਾਸ ਦਿਵਾਇਆ ਕਿ ਅੱਜ ਤੋਂ ਪੰਦਰਾਂ ਦਿਨਾਂ ਬਾਅਦ ਇਹਨਾਂ ਦੇ ਹੱਕ ਦਾ ਫੈਸਲਾ ਹੋਊਗਾ। ਦੇਖਣਾ ਇਹ ਹੈ ਕਿ ਅੱਜ ਤੋਂ ਪੰਦਰਾਂ ਦਿਨਾਂ ਬਾਅਦ ਇਹਨਾਂ ਦੇ ਹੱਕ ਦਾ ਫੈਸਲਾ ਹੋਵੇਗਾ ਜਾਂ ਇਹ ਸਾਰੀਆਂ ਜ਼ੁਬਾਨੀ ਗੱਲਾਂ ਰਹਿ ਜਾਣਗੀਆਂ। ਜਿਵੇਂ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਨਵੀਂ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।